ਫਿਲੌਰ 'ਚ ਲੁੱਟ ਦੀ ਵਾਰਦਾਤ। ਚਿੱਟੀ ਸਵਿਫਟ ਵਿੱਚ ਆਈਆਂ ਔਰਤਾਂ ਨੇ ਸੈਰ ਕਰਦੀ ਔਰਤ ਦੀਆਂ ਲਾਹ ਲਈਆਂ ਸੋਨੇ ਦੀਆਂ ਬਾਲੀਆਂ। ਇਹ ਵਾਰਦਾਤ ਦਿਨ ਦਿਹਾੜੇ ਫਿਲੌਰ ਸ਼ਹਿਰ ਦੇ ਮੁਹੱਲਾ ਰਵਿਦਾਸਪੁਰਾ ਦੇ ਰਿਹਾਇਸ਼ੀ ਇਲਾਕੇ ਵਿੱਚ ਹੋਈ, ਜਦੋਂ ਚਿੱਟੀ ਸਵਿਫਟ ਕਾਰ ਵਿੱਚ ਸਵਾਰ ਤਿੰਨ ਔਰਤਾਂ ਨੇ ਇੱਕ ਬਜ਼ੁਰਗ ਔਰਤ ਦੇ ਕੋਲ ਆ ਕੇ ਆਪਣੇ ਢੰਗ ਨਾਲ ਗੱਲਾਂ ਕਰਦਿਆਂ ਉਸ ਨੂੰ ਉਲਝਾ ਦਿੱਤਾ। ਉਹਨਾਂ ਵਿੱਚੋਂ ਇੱਕ ਔਰਤ ਨੇ ਚਲਾਕੀ ਨਾਲ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਬਾਲੀਆਂ ਲਾਹ ਲਈਆਂ ਤੇ ਮੌਕੇ ਤੋਂ ਫਰਾਰ ਹੋਣ ਵਿੱਚ ਕੋਈ ਦੇਰੀ ਨਾ ਲਾਈ। ਸਾਰੀ ਵਾਰਦਾਤ ਇਤਨੀ ਫੁਰਤੀ ਨਾਲ ਹੋਈ ਕਿ ਬਜ਼ੁਰਗ ਔਰਤ ਨੂੰ ਪਹਿਲਾਂ ਤਾਂ ਅਹਿਸਾਸ ਹੀ ਨਹੀਂ ਹੋਇਆ ਕਿ ਉਹ ਚੋਰੀ ਦੀ ਸ਼ਿਕਾਰ ਹੋ ਚੁੱਕੀ ਹੈ। ਸਥਾਨਕ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਉੱਥੇ ਹੀ ਫਿਲੌਰ ਵਿੱਚ ਵੱਧ ਰਹੀਆਂ ਚੋਰੀਆਂ ਚਿੰਤਾ ਦਾ ਵਿਸ਼ਾ ਬਣ ਰਹੀਆਂ ਹਨ।
ਨਿਰਮਲ ਕੌਰ।
ਕਿਹੜੇ ਪਿੰਡ ਤੋਂ?
ਅਸੀਂ ਹੈਗੇ ਵਿੱਚ ਔਜਲਾ ਰਹਿੰਦੇ ਫਿਲੌਰ ਦੇ।
ਤੇ ਅੱਜ ਕਹਿੰਦੇ ਤੁਹਾਡੀਆਂ ਵਾਲੀਆਂ ਲਾਹ ਲਈਆਂ ਆ।
ਹਾਂਜੀ।
ਕਿੰਨੇ ਕੁ ਵਜੇ ਦਾ ਹਾਦਸਾ ਹੈ?
ਆ ਹੁਣ ਦਾ ਹੀ ਆ, ਉਹਦੇ ਟਾਈਮ ਤਾਂ ਪਤਾ ਨਹੀਂ ਪਤਾ ਕਿੰਨਾ ਹੋਣਾ ਚਾਹੀਦਾ, ਨੂੰ ਪਤਾ ਹੋਣਾ ਟਾਈਮ ਤਾਂ। ਹਾਂ, ਇੰਨੇ ਕੁ ਤਾਂ।
ਤੇ ਕਿੱਥੇ ਲਾਈਆਂ?
ਲਾਈਆਂ ਮੰਦਰ ਆਪਣੇ ਆ ਗੁੱਗੇ ਦੀ ਜਗ੍ਹਾ ਤੇ ਕੋਈ। ਕਾਮਰੇਡ ਦੀ ਐ ਨੂੰ ਕਾਮਰੇਡ ਦੀ ਜਗ੍ਹਾ ਤੇ ਘਰ ਦੇ ਸਾਹਮਣੇ।
ਅੱਛਾ, ਤੇ ਜਿਨ੍ਹਾਂ ਨੇ ਹਾਦਸਾ ਕੀਤਾ ਹੈਗਾ ਉਹ ਕਾਹਤੇ ਸੀਗੇ?
ਹਾਂ। ਉਹ ਗੱਡੀ 'ਚ ਸੀ।
ਗੱਡੀ 'ਚ। ਗੱਡੀ ਕਿਹੜੇ ਰੰਗ ਦੀ?
ਗੱਡੀ ਮੈਨੂੰ ਤਾਂ ਮੈਂ ਪਛਾਣੇ ਵੀ ਹੁਣ ਇੰਨਾ ਦਿਲ ਦੇ ਵਿੱਚ ਕੋਈ ਹੁੰਦੀ, ਚਿੱਟੀ ਗੱਡੀ ਸੀਗੀ ਉਹ ਤਾਂ।
ਠੀਕ ਹੈ।
ਹਾਂ, ਤੇ ਦੋ ਜਨਾਨੀਆਂ ਸੀਗੀਆਂ ਤੇ ਇੱਕ ਬੰਦਾ ਸੀ।
ਅੱਛਾ, ਠੀਕ ਹੈ। ਤੇ ਇਹਦੇ ਬਾਰੇ ਪੁਲਿਸ ਨੂੰ ਇਤਲਾਹ ਕੀਤੀ?
ਕੋਈ ਨਹੀਂ ਕੀਤੀ ਹਜੇ।
ਠੀਕ ਹੈ। ਅਜੇ ਤੱਕ ਕੋਈ ਨਹੀਂ ਆਇਆ ਥਾਣੇ ਤੋਂ?
ਜਦ ਕੀਤੀ ਨਹੀਂ ਤਾਂ ਹੁਣ।
ਮੇਰਾ ਨਾਮ ਦੇਸਰਾਜ ਹੈ।
ਹਾਂਜੀ, ਕੀ ਨਾਮ ਜੀ?
ਦੇਸਰਾਜ।
ਹਾਂਜੀ ਦੇਸਰਾਜ ਜੀ, ਅੱਜ ਤੁਹਾਡੀ ਬੀਬੀ ਜੀ ਨੇ ਵਾਲੀਆਂ ਲਾਹੀਆਂ ਗਈਆਂ ਆ ਤੇ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ?
ਜੀ। ਜੀ ਸਰ ਸਾਹਿਬ ਉਹਨਾਂ ਨੇ ਕੀਤੀ ਹੈ, ਅਸੀਂ ਤਾਂ ਨਹੀਂ ਕੀਤੀ ਕਿਉਂਕਿ ਅਜੇ ਵਕਤ ਹੀ ਥੋੜ੍ਹਾ ਹੋਇਆ, ਹੁਣ ਹੁਣ ਕਰਾਂਗੇ।
ਅੱਛਾ ਜੀ। ਅੱਛਾ, ਪ੍ਰਧਾਨ ਸਾਹਿਬ ਨੇ ਕੀਤੀ ਹੈ।
ਹਾਂਜੀ।
ਠੀਕ ਹੈ ਜੀ। ਤੇ ਪਤਾ ਲੱਗਾ ਕੁਛ ਵੀ ਕਿੱਦਾਂ ਲਾਹੀਆਂ ਗਈਆਂ ਵਾਲੀਆਂ?
ਉਹ ਸਰ ਸੈਰ 'ਤੇ ਗਏ ਸਵੇਰੇ, ਸੈਰ ਤੋਂ ਵਾਪਸੀ ਆਉਂਦੇ ਨੂੰ ਗੱਡੀ ਰੁਕੀ, ਦੋ ਬੀਬੀਆਂ ਸੀ, ਇੱਕ ਡਰਾਈਵਰ ਦੱਸਦੇ ਨੇ, ਤੇ ਕਹਿੰਦੇ ਪਤਾ ਹੀ ਨਹੀਂ ਲੱਗਾ ਕਿਸ ਤਰ੍ਹਾਂ ਲਾਹ ਕੇ ਲੈ ਗਏ ਮਿਲਣ ਦੇ ਬਹਾਨੇ।
ਅੱਛਾ ਜੀ। ਇਹ ਸੁਣਨ ਚ ਆ ਰਿਹਾ ਜੀ ਕਿ ਕਾਫੀ ਦਿਨਾਂ ਤੋਂ ਇਹ ਇੱਦਾਂ ਗੱਡੀਆਂ ਘੁੰਮ ਰਹੀਆਂ ਇਹਨਾਂ ਦੀਆਂ।
ਜੀ।
ਵਾਈਟ ਕਲਰ ਦੀ ਕੋਈ ਸਵਿਫਟ ਗੱਡੀ ਹੈ ਨਾ?
ਜੀ।
ਤੇ ਅੱਗੇ ਵੀ ਕੁਝ ਮਹੀਨੇ ਪਹਿਲਾਂ ਉੱਧਰ ਵੀ ਮਤਲਬ ਤਾਲਬਨ ਰੋਡ ਤੋਂ ਵੀ ਲਾਹ ਕੇ ਲਗਾਏ ਆ।
ਹਾਂਜੀ, ਕਾਫੀ ਚਾਂਸ ਹੋਏ ਨੇ, ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਇਹ ਕੰਮ।
ਹਾਂਜੀ।
ਇਸ ਲਈ
ਹਾਂਜੀ, ਤੇ ਆਪਣੇ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਉਹ ਗੱਡੀ ਕਿਸੇ ਨਾ ਕਿਸੇ ਤਰ੍ਹਾਂ ਜੋ ਵੀ ਇਹ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬਾਟੇ ਤੇ ਸਾਨੂੰ ਨਹੀਂ ਲਾਤਾ।
ਜਨਾਨੀਆਂ ਕਿੰਨੀਆਂ ਸੀ ਵਿੱਚ ਗੱਡੀ ਦੇ?
ਹੈ?
ਕਿੰਨੀਆਂ?
ਉਹ ਚਿੱਟੇ ਕੱਪੜੇ ਕੋਈ ਸੀਗਾ ਮੁੰਡਾ, ਦੋ ਜਨਾਨੀਆਂ ਸੀਗੀਆਂ।
ਕਿੰਨੀਆਂ ਜਨਾਨੀਆਂ ਸੀ?
ਅੱਛਾ,
ਦੋ।
ਦੋ ਸੀਗੀਆਂ।
ਓਕੇ, ਠੀਕ ਆ। ਉਹ ਕਿੱਥੇ ਲਾਇਆ ਤੁਹਾਨੂੰ ਜਾ ਕੇ ਉਹਨੇ ਫੇਰ?
ਉਹ ਜਿਹੜੇ ਹੈ ਨਾ ਮੋਹਰੇ ਹਰੇ ਜਿਹੇ ਲੱਗੇ ਮਕਾਨ ਬਣਦਾ ਹੈ, ਉੱਥੇ ਲਾਇਆ ਸਾਨੂੰ ਨੀ।
ਹਾਂ ਹਾਂ ਹਾਂ, ਓਕੇ,
ਕਹਿੰਦੇ ਬੀਬੀ ਮੋਹਰੇ ਨਾਕਾ। ਮੈਂ ਕਿਹਾ ਵੀ ਬਿਠਾ ਲਿਆ ਕਰ ਸੀ ਜਾਂ ਸਾਨੂੰ ਤੁਸੀਂ ਨਹੀਂ ਸੀ ਜਾਣਾ, ਔਰ ਜਾਣਾ ਨਾ।
ਲਾਉਣਾ ਹੀ ਸੀ ਅੱਧ ਚ।
ਠੀਕ ਆ।
ਆਹੋ,
ਮੈਂ ਕਿਹਾ ਗੱਡੀ ਇੱਧਰੋਂ ਗਈ ਆ ਨਾ ਉਹ।
ਉਹਨੇ ਦੇਖਿਆ ਬੀਬੀ ਕੋ ਹੈ ਨਹੀਂ ਕੁਛ ਵੀ।
ਉਹ ਦੋ ਜਨਾਨੀਆਂ ਸੀ, ਇੱਕ ਚਿੱਟਾ ਕੱਪੜਾ ਲਿਆ ਸੀ ਉੱਪਰ, ਮੁੰਡੇ ਨੇ ਚਿੱਟੇ ਕੱਪੜੇ ਪਰ ਟੋਪੀ ਲਈ ਸੀ ਉੱਪਰ ਉਹਦੇ।
ਹੋਰ ਟੋਪੀ ਲਈ ਸੀ
ਠੀਕ ਆ,
ਆਹੋ, ਟੋਪੀ ਸੀ ਲਈ।
ਹਾਂ ਲੈ ਦੇਖ ਲੈ, ਉਹੀ ਗੱਡੀ ਸੀ।
ਓਕੇ, ਠੀਕ ਆ।
ਲੈ ਤੈਨੂੰ ਤਾਂ ਲਾ ਕੇ ਆ ਗਿਆ ਇੱਧਰ ਨੂੰ।
ਆਹੋ।
ਮੈਂ ਲਗਭਗ 8 ਵਜੇ ਦਾ ਸਮਾਂ ਸੀਗਾ, ਮੈਂ ਘਰ ਦੇ ਅੰਦਰ ਹੀ ਸੀਗਾ।
ਹੂੰ
ਮੇਰਾ ਬ੍ਰਦਰ ਜਿਹੜਾ ਸੀ ਕਰਨੈਲ, ਉਹ ਬਾਹਰ ਬੈਠਾ ਸੀਗਾ।
ਹੂੰ
ਸਵਿਫਟ ਗੱਡੀ ਆਈ ਆ ਜਿਹਦੇ ਵਿੱਚ ਦੋ ਬੀਬੀਆਂ ਤੇ ਇੱਕ ਡਰਾਈਵਰ ਸੀਗਾ।
ਹੂੰ
ਉਹ ਬੀਬੀ ਨੂੰ ਮਿਲਣ ਦੇ ਬਹਾਨੇ ਰਿਸ਼ਤੇਦਾਰੀ ਦੇ ਤੌਰ ਤੇ ਵੀ ਸਾਡੀ ਭੈਣ ਲੱਗਦੀ ਆ, ਤੇ ਉਹ ਉਹਨਾਂ ਦੀਆਂ ਵਾਲੀਆਂ ਜਿਹੜੀਆਂ ਦੋਨਾਂ ਦੀ ਉਹ ਖਿੱਚ ਕੇ ਲੈ ਗਏ।
ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਅਸੀਂ ਕੈਮਰਾ ਚੈੱਕ ਕੀਤਾ ਤੇ ਉਹਦੇ ਵਿੱਚ ਸਵਿਫਟ ਗੱਡੀ ਆ ਜਿਹੜੀ ਹੌਲੀ ਦੇਣੀ ਜਾ ਰਹੀ ਆ, ਉਹ ਹੀ ਸਿਰਫ ਆਈ ਆ, ਨਾ ਉਹਦੇ ਵਿੱਚ ਕੋਈ ਵਾਰਦਾਤ ਜੋ ਹੋ ਰਹੀ ਆ ਉਹਦਾ ਨਹੀਂ ਕੋਈ ਵੀ ਆਇਆ।
ਹੂੰ ਹੂੰ ਅੱਛਾ।
ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ ਆ, ਲੁੱਟਾਂ ਖੋਹਾਂ ਹੋ ਰਹੀਆਂ, ਜਿਹੜੀਆਂ ਗੱਡੀ ਸਵਿਫਟ ਆ ਉਹ ਪਹਿਲਾਂ ਅਪਰਾ ਵਾਲੀ ਸਾਈਡ ਤੇ ਫਿਰਦੀ ਸੀ, ਤਲਵਾ ਰੋਡ ਤੇ ਫਿਰਦੀ ਸੀ।
ਹੂੰ ਹੂੰ ਹੂੰ
ਪਹਿਲਾਂ ਅੱਜ ਤੋਂ 2-4 ਮਹੀਨੇ ਪਹਿਲਾਂ ਇੱਥੇ ਫਿਲੌਰ ਵੀ 3-4 ਵਾਰਦਾਤਾਂ ਹੋ ਗਈਆਂ, ਪਹਿਲਾਂ ਵਾਲੀਆਂ ਲਾਹ ਕੇ ਲੈ ਗਏ।
ਹੂੰ
ਜਿਹੜੀਆਂ ਬੀਬੀਆਂ ਸਾਸਾਂ ਸੁਣਨ ਜਾਂਦੀਆਂ ਉਹਨਾਂ ਦੀਆਂ ਵੀ ਵਾਲੀਆਂ ਲਾਹੀਆਂ।
ਹੂੰ
ਤੇ ਅੱਜ ਜਿਹੜੀ ਘਟਨਾ ਆ ਵਾਪਰੀ, ਇਹ ਸਾਡੀ ਬੀਬੀ ਦੀਆਂ ਵਾਲੀਆਂ ਜਿਹੜੀਆਂ ਆ ਅੱਜ ਸਵਿਫਟ ਗੱਡੀ ਵਾਲੀਆਂ ਬੀਬੀਆਂ ਜਿਹੜੀਆਂ ਉਹ ਲਾਹ ਕੇ ਲੈ ਗਈਆਂ।
ਹੂੰ
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਜਿਹੜੀ ਗੱਡੀ ਘੁੰਮ ਰਹੀ ਆ ਲਗਾਤਾਰ ਹੀ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਆ, ਇਹਨੂੰ ਜਲਦੀ ਤੋਂ ਜਲਦੀ ਗੱਡੀ ਨੂੰ ਕਾਬੂ ਕੀਤਾ ਜਾਵੇ, ਜਿਹਦੀਆਂ ਵਿੱਚ ਬੀਬੀਆਂ ਆ ਜਿਹੜੀਆਂ ਚੋਰੀ ਕਰਦੀਆਂ, ਜਿਹੜੀਆਂ ਲੁੱਟਾਂ ਖੋਹ ਕਰਦੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ।
ਹੂੰ ਜਿੱਦਾਂ ਇਲਾਕੇ ਵਿੱਚ ਕਾਫੀ ਸੀਸੀ ਕੈਮਰੇ ਲੱਗੇ ਹੈਗੇ ਆ, ਰਵਿਦਾਸ ਸ਼੍ਰੀ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਮੂਹਰੇ ਵੀ ਸੀਸੀ ਕੈਮਰੇ ਲੱਗੇ ਹੈਗੇ ਆ, ਮੈਂ ਕਿਹਾ ਤੁਹਾਡੇ ਘਰ ਦੇ ਵੀ ਸਾਹਮਣੇ ਲੱਗੇ ਹੈਗੇ ਆ, ਆਸੇ ਪਾਸੇ ਹੋਰ ਕੇ ਤੁਸੀਂ ਕੋਈ ਚੈੱਕ ਕੀਤਾ, ਉਹ 'ਚ ਕੁਛ ਆਇਆ?
ਅਸਲ 'ਚ ਅਸੀਂ ਆਪਣੇ ਇਹ ਚੈੱਕ ਕੀਤਾ ਹੈ, ਮੈਂ SHO ਸਾਹਿਬ ਨੂੰ 8:30 ਵਜੇ ਦਾ ਫੋਨ ਕੀਤਾ, ਹਜੇ ਤੱਕ ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ।
ਓਕੇ।
ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਇਹ ਲੁੱਟਾਂ ਖੋਹਾਂ ਹੈ ਜਲਦੀ ਤੋਂ ਜਲਦੀ ਬੰਦ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਨਾਲ ਲੈ ਕੇ ਇੱਥੇ ਧਰਨਾ ਪ੍ਰਦਰਸ਼ਨ ਹੋਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਇਹ ਪ੍ਰਸ਼ਾਸਨ ਦੀ ਹੋਊਗੀ। ਤੇ ਅਸੀਂ ਲੋਕਾਂ ਦੀ ਬਹਾਲੀ ਲਈ ਮੰਗ ਕਰਦੇ ਹਾਂ ਵੀ ਲੋਕਾਂ ਨੂੰ ਜਿਹੜਾ ਪ੍ਰਸ਼ਾਸਨ ਆ ਉਹ ਚੰਗਾ ਮਿਲੇ ਤੇ ਲੋਕੀ ਆਪਣੇ ਜਿਹੜਾ ਡਰ ਦਾ ਮਾਹੌਲ ਆ ਉਹਦੇ ਵਿੱਚੋਂ ਨਿਕਲਣ। ਤੇ ਅੱਜ ਲੋਕ ਜਿਹੜੇ ਡਰ ਦੇ ਮਾਹੌਲ ਦੇ ਵਿੱਚ ਰਹਿ ਰਹੇ ਆ। ਇੱਥੇ ਹੁਣੇ ਥੋੜ੍ਹੇ ਦਿਨਾਂ ਦੀ ਗੱਲ ਆ, 4 ਲੱਖ ਰੁਪਈਆ ਘਰੋਂ ਚੋਰ ਲੈ ਗਏ ਤੇ ਇੱਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਨੱਥ ਪਾਈ ਜਾਵੇ।